ਕਬੀਰ ਹਰਿ ਕਾ ਸਿਮਰਨੁ ਛਾਡਿ ਕੈ ਅਹੋਈ ਰਾਖੈ ਨਾਰ।
ਹਰ ਕਾ ਸਿਮਰਨ ਛੱਡ ਕੇ ਉਹ ਹੀ ਰਾਖੈ ਨਾਰ। ਉਹ ਜਿਹੜੀ ਉਹ ਹੋਈ ਆ ਨਾ, ਉਹ ਸਾਂਝੀ ਪੂਜਦੇ ਨੇ, ਜਿਹੜੀ ਹੋਈ ਉਹ ਨਹੀਂ ਦੇਵੀ ਕਦੇ, ਉਹ ਹੋਈ ਹੈ। ਇਹ ਦੇਵੀਆਂ ਹੋਈਆਂ ਨਹੀਂ ਕਦੇ,
ਹੋਈ।
ਉਹ ਹੋਈ ਉਹ ਨਹੀਂ ਕਦੇ, ਜਿਹੜਾ ਹੈ ਹੀ ਨਹੀਂ, ਫਰਜ਼ੀ ਨੇ ਸਭ ਇਹ।
ਗਧੀ ਹੋ ਕੇ ਔਤਰੈ ਭਾਰ ਸਹੈ ਮਨ ਚਾਰ।
ਉਹ ਜਿਹੜਾ ਹੋਈ ਨਹੀਂ, ਜਿਹਦਾ ਵਜੂਦ ਹੈ ਨਹੀਂ, ਤੁਸੀਂ ਉਹਨੂੰ ਮੰਨੀ ਜਾਂਦੇ ਹੋ। ਉਹ ਹੀ ਰਾਖੇ ਨਾਰ ਗਧੀ ਹੋ ਕੇ ਉਤਰੈ ਪਾਰ ਸਾਹਿਬ ਮਨ ਚਾਰ। ਇਹ ਔਰਤਾਂ ਸਾਂਝੀ ਪੂਜਦੀਆਂ ਨੇ, ਉਹਨਾਂ ਦੀ ਗੱਲ ਹੈ। ਕਹਿੰਦੇ ਉਹ ਉਹ ਪਹਿਲਾਂ ਹੀ ਖੋਤੀ ਹੈ, ਅਕਲ ਖੋਤੇ ਦੀ ਹੈ। ਜੇ ਗਾਹਾਂ ਨੂੰ ਉਹਨੂੰ ਮਿਲ ਵੀ ਗਿਆ ਨਾ, ਹੁਣ ਤਾਂ ਕੁਝ ਮਾੜੀ ਮੋਟੀ ਉਹਨੂੰ ਗਿਆਨ ਹੈ, ਗਾਹਾਂ ਨੂੰ ਇਹੋ ਜਿਹਾ ਵੀ ਗਿਆਨ ਨਹੀਂ ਰਹਿਣਾ। ਜੇ ਗਾਹਾਂ ਨੂੰ ਜੇ ਗਾਹਾਂ ਨੂੰ ਮਨੁੱਖਾ ਸਰੀਰ ਵੀ ਮਿਲਿਆ, ਖੋਤੀ ਵਰਗੀ ਅਕਲ ਹੋਊ ਉਹਦੀ, ਇਹ ਤੋਂ ਵੀ ਬੁੱਧੀਹੀਨ ਹੋ ਜੂ।
ਗਧੀ ਹੋ ਕੇ ਔਤਰੈ
ਕਹਿਣ ਦਾ ਮਤਲਬ ਹੈ ਧਰਮ ਬੁੱਧੀ ਵਧਾਉਂਦਾ, ਪਰ ਧਰਮ ਇਹ ਜਿਹੜੇ ਨੇ ਨਾ ਨਕਲੀ ਧਰਮ, ਇਹ ਬੁੱਧੀਹੀਨ ਵੀ ਕਰਦੇ ਨੇ। Gurmat ਵਾਲਾ ਧਰਮ ਬੁੱਧੀ ਤੇਜ਼ ਕਰਦਾ, ਬਾਕੀ ਸਾਰੀਆਂ ਮੱਤਾਂ ਬੁੱਧੀਹੀਨ ਕਰਦੀਆਂ ਨੇ। ਕਹਿਣ ਦਾ ਮਤਲਬ ਇਹ ਹੈ,
ਭਾਰ ਸਹੈ ਮਨ ਚਾਰ।
ਬਾਬੇ ਭਾਰ ਹੀ ਚੱਕਣਾ ਨੇ, ਮਜ਼ਦੂਰੀ ਉਹ ਕਰਨੀ, ਹੋਰ ਕੀ ਕਰਨੀ? ਸਿਰ ਤੇ ਟੋਕਰਾ ਹੀ ਚੱਕਣਾ, ਮਿੱਟੀ ਦਾ ਚੱਕ ਲਵੇ ਚਾਹੇ ਗੋਹੇ ਦਾ ਚੱਕ ਲਵੇ। ਅੱਗੇ ਪੰਡਾ ਵੀ ਸਿਰ ਤੇ ਹੀ ਢੋਂਦੇ ਤੇ ਪੱਠੇ ਪੁੱਠੇ ਢੋਂਦੇ ਹੀ ਤੇ ਲੋਕ। ਹਾਂਜੀ।